ਹਾਰਾ ਜਿੱਤਾ ਹਾਰਾ ਗਗਨ ਤੇ ਸੇਵਕ ਜਿੱਤਾ ਹਾਰਾ। ਓਏ ਮੈਨੂੰ ਰਿਪੋਰਟ ਸ਼ੱਕੀ ਲੱਗਦੀ ਐ, ਕੰਮ ਹੋਰ ਹੁੰਦਾ ਲੱਗਦਾ।
ਜਗਤ ਸਿੰਘ ਵਾਲਿਆਂ ਲੋ ਨਵੇਂ ਮੁੰਡਿਆਂ ਦੀ ਖੇਡ ਕਿਵੇਂ।
ਕਬੱਡੀ ਪਾ ਦਿੱਤੀ ਹੈ। ਇੱਕ ਪਾਸੇ ਗਜਨੀ ਹੈ, ਇੱਕ ਪਾਸੇ ਘੁੱਲਾ। ਜਾਫੀ ਚਾਰ ਤਿਆਰ ਨੇ, ਚਾਰਾਂ ਚੋਂ ਕੌਣ ਬੱਲੇ ਬੱਲੇ ਕਰਾ ਦੇਗਾ? ਇੱਕ ਪਾਸੇ ਟੀਮ ਕਹਿੰਦੇ ਬੁੱਟਰ ਕਲਾਂ ਦੀ ਹੈ, ਇੱਕ ਪਾਸੇ ਲੁਬਾਣੇ ਵਾਲੇ ਦੀ ਹੈ, ਪਰ ਕਹਿੰਦੇ ਗਜਨੀ। ਬੱਲੇ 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 ਬੱਲੇ।
ਆਓ ਏ ਆਓ ਏ ਆਓ ਏ ਸਿਰਾ, ਏ ਸਿਰਾ, ਏ ਸਿਰਾ, ਏ ਸਿਰਾ, ਏ ਸਿਰਾ।
ਕਿਆ ਬਾਤ ਹੈ, ਕਿਆ ਬਾਤ ਹੈ। ਓਏ ਜੱਫਾ ਕਿੱਦਾਂ ਦਾ ਲੱਗਿਆ ਫਿਰ?
ਇਹ ਘੁੱਲਾ ਡੱਗੋ ਵਾਲਾ ਕਿ ਸਾਨੂੰ ਦੱਸਣਾ ਨਹੀਂ ਪੈਂਦਾ ਅਸੀਂ ਕੌਣ ਹੁੰਨੇ ਆ।
ਆਓ ਸਾਨੂੰ ਦੱਸਣਾ ਨਹੀਂ ਪੈਂਦਾ ਅਸੀਂ ਕੌਣ ਹੁੰਨੇ ਆ।
ਗੁਰਵਿੰਦਰ ਘਾਂਗੇ ਵਾਲਿਆ, ਦੁਨੀਆ ਨਚਾਤੀ ਮੁੰਡੇ ਨੇ, ਦੁਨੀਆ ਨਚਾਤੀ ਮੁੰਡੇ ਨੇ। ਲੈ ਵੀ ਨਵਦੀਪ ਗੱਲਾਂ ਪਏ ਆਏ ਹੈ। ਆਓ ਸਾਹਮਣੇ ਅਗਲੀ ਰੇਡ ਅਮਰਤ ਤੇ ਲਵੀ ਜ਼ਿਕਰ ਕਰ ਰਿਹਾ।
ਆਓ ਸਾਹਮਣੇ ਅੰਮ੍ਰਿਤ ਕਹਿੰਦੇ kabaddi ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਇਹ ਤੁੰਬੜ ਭੰਨ ਵਾਲਾ ਓਏ ਅੰਮ੍ਰਿਤ kabaddi ਪਾ ਰਿਹਾ ਹੈ। ਉਧਰ ਘੁੱਲੇ ਦੇ ਲਈ ਸੋਨੀ ਢਿੱਲੋਂ ਵੱਲੋਂ 100 ਹੈ, ਵੱਡੇ ਵੀਰ ਦਾ ਧੰਨਵਾਦ ਹੈ। ਪਰ ਸਾਹਮਣੇ ਉਹ ਪੈਂਦੀ ਰੇਡ, ਤੁੰਬੜ ਭੰਨ ਵਾਲਾ ਕਿੱਥੇ ਰੁਕਦਾ ਹੈ? ਜੇਪੀ, ਤੈਨੂੰ ਤੇ ਕਹਿਣ ਦੀ ਲੋੜ ਨਹੀਂ ਜੰਮਰਿਆ। ਆਓ ਸਾਹਮਣੇ kabaddi ਪੈ ਗਈ ਹੈ। ਵੱਡੇ ਵੀਰ ਕਰੋ ਕੁਝ ਨਾ ਕੁਝ। ਇੱਕ ਪਾਸੇ ਗਗਨ ਸੂਰੇ ਵਾਲੇ ਪਿੰਡ ਦਾ ਗਗਨ ਤੇ ਸੋਨੀ, ਗਗਨ ਤੇ ਸੋਨੀ, ਲੱਗਿਆ ਜ਼ੋਰ। ਪਿਆਰ ਪਿਆਰ।
ਸੋਰੇ ਵਾਲੀ ਹੈ, ਸੋਰੇ ਵਾਲੀ ਹੈ। ਗਗਨ ਜੀਪਾਂ ਦਾ ਜੇਤੂ ਹੈ। ਇਹ ਕੈਨੇਡਾ ਵਿੱਚ ਧੰਨ ਧੰਨ ਕਰਵਾ ਹੈ। ਅਗਲੇ ਜੱਫੇ ਤੇ ਕਹਿੰਦੇ ਚੱਕ ਦੇਸ ਰਾਜ ਵਾਲੇ ਗੱਗੀ ਨੇ ਵੀ ਤਾੜੀਆਂ ਮਾਰੀਆਂ, ਆਲਮਗੀਰੀਏ ਜਸ਼ਨ ਨੇ ਵੀ ਤਾੜੀਆਂ ਮਾਰੀਆਂ ਵੀ ਮੁੰਡੇ ਪਾਸਾ ਪਲਟਾਉਣ ਨੂੰ ਫਿਰਦੇ ਐ। ਆਹ ਮੁੰਡੇ ਪਾਸਾ ਪਲਟਾਉਣ ਨੂੰ ਫਿਰਦੇ ਐ। ਆ ਇੱਕ ਕੰਨੀ ਕਹਿੰਦੇ ਗਿਲਜੇ ਵਾਲੀਆ ਗਗਨੀ, ਅਮਨ ਕਮਾਂਡੋ, ਰਮਾਨਾ ਜੀਤ ਸਿੰਘ ਵਾਲੀ ਟੀਮ ਖੇਡ ਰਹੀ ਹੈ। ਗੋਰੇ ਹੋਰਾਂ ਦਾ ਪਿੰਡ ਹੈ, ਧੂਰੇ ਹੋਰਾਂ ਦਾ ਪਿੰਡ ਹੈ, ਕੁਲਵਿੰਦਰ ਹੋਰਾਂ ਦਾ ਪਿੰਡ ਹੈ। ਇਹ ਗਿਲਜੇ ਵਾਲੀਆ ਗਗਨੀ ਇਸ ਵੇਲੇ ਸਿਰਾ, ਇਸ ਵੇਲੇ ਸਿਰਾ।
ਸਿਰਾ, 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 ਸਿਰਾ।
ਲੈ ਵੀ ਜਗਤ ਸਿੰਘ ਵਾਲਿਆਂ ਨੂੰ ਸਵਾਦ ਆ ਰਿਹਾ ਤੇ ਇੱਕ ਵਾਰੀ ਤਾੜੀਆਂ ਜ਼ੋਰਦਾਰ। ਐਨ ਸਿਰੇ ਦਾ ਮੇਲਾ, ਸਿਰੇ ਦਾ ਮੇਲਾ, ਸਿਰੇ ਦਾ ਮੇਲਾ। ਇਹ ਸ਼ੇਰਾਂ ਨੂੰ ਇੱਕੋ ਜਿਹੇ ਵਾਹਣ ਮਿੱਤਰੋ, ਟੱਕਰੇ ਨੇ ਹਾਣੀਆਂ ਨੂੰ ਹਾਣ ਮਿੱਤਰੋ। ਰਾਜਾ ਖੇਲਾ ਗੱਲ ਲਿਖੇ ਲੱਖ ਲੱਖ ਦੀ, ਤੇ ਅੱਜ ਧੁੰਮ ਪੈ ਗਈ ਜਗਤ ਸਿੰਘ ਵਾਲੇ ਦੇ kabaddi cup ਦੀ। ਅੱਜ ਧੁੰਮ ਪੈ ਗਈ ਜਗਤ ਸਿੰਘ ਵਾਲੇ ਦੇ kabaddi cup ਦੀ। ਆਓ ਗਿਲਜੇ ਵਾਲੀਆ ਗਜਨੀ ਤੇ ਜੰਗਪੁਰੀਆ ਵਿੱਕੀ ਹੈ। ਆਓ ਨੰਬਰ ਲੈ ਕੇ ਗੱਭਰੂ ਵਾਪਸ ਆਉਂਦਾ ਹੋਇਆ, ਜ਼ਿਲ੍ਹੇ ਲੁਧਿਆਣੇ ਤੋਂ ਪੁੱਜਿਆ ਹੋਇਆ ਹੈ, ਲੋਕਾਂ ਦਾ ਚਹੇਤਾ ਹੈ, ਦੁਨੀਆ ਦਾ ਟੌਪਰ ਰੇਡਰ ਬਣਿਆ ਹੈ। ਆਓ ਇੱਕ ਪਾਸੇ ਸੁੱਖਾ ਬੁੱਟਰ ਵਾਲਾ ਤੇ ਗੱਗੂ ਨੌਜਵਾਨ ਸੋਨੀ ਗੁੰਮੜਸਰੀਆ ਹੈ।
Kabaddi ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਅੰਮ੍ਰਿਤ ਕਹਿੰਦੇ kabaddi ਪਾ ਰਿਹਾ। ਉਧਰ ਕਹਿੰਦੇ ਚਾਰ ਨੇ, ਇੱਕ ਪਾਸੇ ਗਜਨੀ, ਇੱਕ ਪਾਸੇ ਘੁੱਲਾ।
ਉਹ ਚਾਰਾਂ ਦੇ ਕੌਣ ਬੱਲੇ ਬੱਲੇ ਕਰਵਾ ਦੇਗਾ? ਸਾਰੇ ਪੱਟਾਂ ਤੇ ਥਾਪੀਆਂ ਮਾਰਦੇ ਆ। ਆਹ ਮੈਚ ਨੇ ਫਿਰ ਰੰਗ ਬੰਨ੍ਹਤੇ ਆ, ਆਹ ਮੈਚ ਨੇ ਦੁੱਖ ਤੋੜਤੇ ਆ, ਆਹ ਮੈਚ ਨੇ ਮੁੱਖ ਮੋੜਤੇ ਆ, ਆਹ ਮੈਚ ਨੇ ਦੁੱਖ ਤੋੜਤੇ ਆ ਕਿ ਮੂੰਹ ਤੋੜ ਲਿਆ, ਮੁੱਖ ਮੋੜ ਕਰ ਲਈ, ਇੰਜ ਬਰਾਬਰ ਕੱਟਾਂਗੇ। ਇੱਧਰ ਕਹਿੰਦੇ kabaddi ਪੈ ਗਈ ਹੈ। ਇੱਧਰ ਬੁੱਟਰਾਂ ਬਾਰੇ ਸੁੱਖੇ ਵਰਗੇ ਤਿਆਰ, ਪਰ ਚਾਰਾਂ ਦੇ ਵਿੱਚ ਕਹਿੰਦੇ ਕਿਹੜੇ ਟਰਾਈ ਕੀਤੀ ਹੈ, ਪਰ ਸੇ ਵੱਡੀ ਜੰਗਪੁਰੀਏ ਦੀ ਫਿਰ ਪੈ ਗਈ ਮੇਰੇ ਮਿੱਤਰੋ।
ਲਓ ਜੰਗਪੁਰੀਆ ਵਿੱਕੀ ਇਸੇ ਲਈ ਰੇਡ ਪਾਉਣ ਦੇ ਲਈ ਵਧਿਆ ਹੋਇਆ ਹੈ। ਇਹ ਨੌਜਵਾਨ ਪੰਜਾਬ ਦੇ ਟੌਪ ਟੌਪ ਦੇ kabaddi ਕੱਪਾਂ ਦਾ ਬੈਸਟ ਰੇਡਰ ਰਿਹਾ ਹੈ। ਅੱਜ ਜਗਤ ਸਿੰਘ ਵਾਲੇ ਚ ਪੁੱਜਿਆ ਹੋਇਆ ਹੈ। ਆਹ ਪਾਈ ਹੋਈ ਰੇਡ, ਪਰ ਸਾਹਮਣੇ ਅਮਨ ਕਮਾਂਡੋ, ਪਰ ਨੰਬਰ ਕਹਿੰਦੇ ਧਾਵੀ ਦੇ ਹਿੱਸੇ ਹੈ। ਆਹ ਨੌਜਵਾਨ ਸੇਵਕ ਰਮਾਣਿਆਂ ਵਾਲਾ ਹੈ, ਇਸ ਵੇਲੇ kabaddi ਪਾਉਣ ਦੇ ਲਈ ਵਧਿਆ ਹੋਇਆ ਹੈ। ਸੋਰੇ ਵਾਲੀਆ ਗਗਨ।
ਏ ਗਗਨ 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 ਗਗਨ, ਓਏ ਗਗਨ ਦਾ ਜੱਫਾ ਕਿਵੇਂ ਲੱਗਿਆ ਫਿਰ? ਆਓ ਜੇ ਵੀ ਤੇਰੀ ਸੋਚ ਬਹੁਤ ਵਧੀਆ, ਤੈਨੂੰ ਜਿੰਨੀਆਂ ਵਧਾਈਆਂ ਦੇ ਦਈਏ ਉਨੀਆਂ ਥੋੜੀਆਂ ਨੇ। ਤੇਰਾ ਜਿੰਨਾ ਕਹਿੰਦੇ ਆਪਾਂ ਸ਼ੁਕਰਗੁਜ਼ਾਰ ਲਈਏ ਓਨਾ ਥੋੜਾ ਹੈ, ਕਿਉਂਕਿ ਜੇਪੀ ਬਾਊਂਸਰ ਦਾ ਵੱਡਾ ਨਾਮ ਹੈ। ਐ ਧੀਮਾਂ ਵਾਲੇ ਦੇ kabaddi cup ਤੇ 21,000 ਮਿਲਣਾ ਜੇਪੀ ਨੂੰ, ਤੇ ਜੇਪੀ ਆ ਨਾ ਉਹ 21,000 ਆਪਾਂ ਹਰ ਪੀੜਤਾਂ ਨੂੰ ਦੇ ਦਿਆਂਗੇ, ਹਰ ਪੀੜਤਾਂ ਨੂੰ ਦੇ ਦਿਆਂਗੇ। ਇਹ ਸੇਵਾ ਵੱਡੀ ਹੈ। ਪਰ ਆ ਕੀ ਬਣ ਗਿਆ, ਕੀ ਬਣ ਗਿਆ, ਕੀ ਬਣ ਗਿਆ?
ਲਓ ਨੰਬਰ ਕਹਿੰਦੇ ਰਮਾਣਿਆਂ ਦਾ,
ਨੰਬਰ ਜਾਫੀਆਂ ਦਾ ਨੰਬਰ ਹੋਇਆ ਕੀ ਹੈ ਭਾਈ ਦੱਸਿਓ।
ਯਾਰ ਹੋਟਲ ਕਲੀਅਰ ਕਰਿਓ ਜੀ, ਹੋਟਲ ਕਲੀਅਰ ਕਰਿਓ। ਸੋ ਦੇਖਦੇ ਹਾਂ ਇਸ ਨੰਬਰ ਤੇ ਥੋੜਾ ਡਿਸਪਿਊਟ ਹੈ।
ਜੇਪੀ ਯਾਰ ਇੱਕ ਬੰਦਾ ਨਾ ਹੋਟਲ ਕੋਲ ਖਿਲਾ ਰਹੇ ਆ।
ਪਈ ਹੋਈ ਰੇਡ ਜੰਗਪੁਰੀਏ ਵਿੱਕੀ ਦੀ।
ਆਓ ਸਾਹਮਣੇ ਕਹਿੰਦੇ ਵਿੱਕੀ ਦੀ kabaddi ਪੈ ਗਈ ਹੈ। ਉਹ ਜਾਗਪੁਰੀਏ ਦਾ ਪਿੰਡਾ ਦੇਖਿਓ, ਜਾਗਪੁਰੀਏ ਦੇ ਸਰੀਰ ਵੱਲ ਨਜ਼ਰ ਮਾਰਿਓ, ਉਹ ਪਸੀਨਾ ਪਿੰਡੇ ਦੇ ਵਿੱਚੋਂ ਟਿੱਪ ਟਿੱਪ ਕਰਕੇ ਬਾਹਰ ਡਿੱਗਦਾ, ਟਿੱਪ ਟਿੱਪ ਕਰਕੇ ਬਾਹਰ ਡਿੱਗਦਾ। ਪਰ ਉਧਰ ਓਏ ਮੈਨੂੰ ਰਿਪੋਰਟ ਸ਼ੱਕੀ ਲੱਗਦੀ ਐ, ਕੰਮ ਹੋਰ ਹੁੰਦਾ ਲੱਗਦਾ।
ਲਓ ਕੰਮ ਹੋਰ ਹੁੰਦਾ ਲੱਗਦਾ ਰਿਪੋਰਟਾਂ
ਓਏ ਸ਼ੱਕੀ ਲੱਗਦੀਆਂ ਨੇ, ਓਏ ਸ਼ੱਕੀ ਲੱਗਦੀਆਂ ਨੇ ਰਿਪੋਰਟਾਂ।
ਰਿਪੋਰਟਾਂ। ਲਓ ਕਹਿੰਦੇ ਪਾਸੇ ਪਲਟਦੇ ਨਜ਼ਰ ਆਉਂਦੇ ਆ, ਆਓ ਪਾਸੇ ਪਲਟਦੇ ਨਜ਼ਰ ਆਉਂਦੇ ਆ ਮੇਰੇ ਵੀਰੋ। ਸੇਵਕ ਰਮਾਣਿਆਂ ਵਾਲਾ ਲੈ ਵੀ ਸੂਰੇ ਵਾਲੀਆ ਗਗਨ, ਸਾਂਭ ਲਓ ਮੋਰਚੇ ਦੇ ਸਾਂਭੀ ਦੇ ਐ, ਸਾਂਭ ਲਓ ਮੋਰਚੇ ਦੇ ਸਾਂਭੀ ਦੇ ਐ। ਸੁੱਖਾ ਬੁੱਟਰਾਂ ਵਾਲਾ ਤਿਆਰ, ਪਰ ਸੋਰੇ ਵਾਲੀਆ ਗਗਨ ਏ ਏ ਏ।
ਨਿਬੜ ਗਿਆ, ਨਿਬੜ ਗਿਆ, ਨਿਬੜ ਗਿਆ,
ਲਓ ਇੱਕ ਨੰਬਰ, ਮੇਰਾ ਖਿਆਲ ਹੋਲਡ ਵਾਲੇ ਦਾ ਚੱਕਰ ਚੱਲ ਰਿਹਾ ਹੈ।
ਨਿਬੜ ਗਿਆ ਜਾਂ ਬਾਕੀ ਹੈ। ਓਏ ਮੈਚ ਕਿੱਦਾਂ ਲੱਗਿਆ ਫਿਰ?
ਉਹ ਹਜੇ ਰੇਡ ਰਹਿੰਦੀ ਆ, ਹਜੇ ਰੇਡ।
ਹਲੇ ਤੰਦੂਰ 'ਚ ਬਿੱਲਾ ਫਸਿਆ ਹੋਇਆ,
ਪਿੱਛੇ ਲੰਡੇ ਰੋਟਿਆਂ ਦਾ ਮਾਨ ਸਨਮਾਨ ਕੀਤਾ ਜਾਊਗਾ।
ਹਲੇ ਕੁਝ ਵੀ ਹੋ ਸਕਦਾ ਯਾਰ, ਮੈਦਾਨ ਦੇ ਵਿੱਚ ਹੈ।
ਦੀਪ ਸੰਧੂ ਪਿੰਡੀ ਉਹਨਾਂ ਵੱਲੋਂ ਮਾਨ ਸਨਮਾਨ ਹੋਊਗਾ।
ਓਏ ਪਰ ਮੈਨੂੰ ਲੱਗਦਾ ਇੱਕ ਵੱਡੀ ਭਾਬੀ ਮੇਰੇ ਮਿੱਤਰੋ, ਕੌਣ ਬੱਲੇ ਬੱਲੇ ਕਰਵਾਵੇਗਾ? ਅੰਮ੍ਰਿਤ ਤੇ ਘੁੱਲਾ, ਅੰਮ੍ਰਿਤ ਤੇ ਘੁੱਲਾ। ਨੰਬਰ ਅੰਮ੍ਰਿਤ ਦਾ, ਨੰਬਰ ਰੇਡਰ ਦਾ। kabaddi ਮੈਨੂੰ ਲੱਗਦਾ ਆਹ kabaddi ਦੇ ਕੰਮ ਨਿਬੜ ਜਾਣਾ, ਨਿਬੜ ਜਾਣਾ, ਨਿਬੜ ਜਾਣਾ।
ਨਿਬੜ ਜਾਣਾ ਹੈ। ਰੇਡ ਹਜੇ ਪੈਣੀ ਹੈ। ਸੇਵਕ ਰਮਾਣੇ ਵਾਲਾ ਤਿਆਰ, ਫੇਰ ਤਿਆਰ ਹੈ ਮੇਰੇ ਵੀਰੋ। ਕਿ ਹਾਲੇ ਤੇ ਤੀਰ ਕਮਾਨ ਵਿੱਚ ਹੈ, ਕੁਝ ਵੀ ਹੋ ਸਕਦਾ ਹੈ।
ਹਲੇ ਤੇ ਯਾਰ ਮੈਦਾਨ ਦੇ ਵਿੱਚ ਕੁਝ ਵੀ ਹੋ ਸਕਦਾ। ਏ ਗਗਨ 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 ਤੇ ਸੇਵਕ, ਗਗਨ ਤੇ ਸੇਵਕ, ਗਗਨ ਤੇ ਸੇਵਕ, ਜਿੱਤਾ ਹਾਰਾ, ਜਿੱਤਾ ਹਾਰਾ, ਗਗਨ ਤੇ ਸੇਵਕ, ਜਿੱਤਾ ਹਾਰਾ।
ਇਹ ਸਿਰਾ ਓਏ ਗੱਭਰੂਆ ਇਹ।
ਓਏ ਹੋ ਗਿਆ ਉਹੀ ਕੰਮ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਕੋਰ ਸੁਣਿਓ, ਸਕੋਰ ਸੁਣਿਓ, ਸਕੋਰ ਸੁਣਿਓ, ਸੁਣੋ, ਸੁਣੋ, ਸੁਣੋ। ਇਹ ਨੰਬਰ ਜਿਹੜੇ ਬੁੱਟਰਾਂ ਨੂੰ ਹੋਲਡ ਵਾਲਾ ਨੰਬਰ ਦੇ ਕੇ ਤੇ 9 ਨੰਬਰ ਜਿਹੜੇ ਬੁੱਟਰਾਂ ਦੇ ਰਹੇ ਆ ਮੇਰੇ ਵੀਰੋ, ਤੇ 9 ਹੀ ਨੰਬਰ ਜਿਹੜੇ ਰਮਾਣਿਆਂ ਦੇ ਰਹੇ ਆ, ਪਰ ਅੱਧੇ ਅੰਕ ਤੇ ਰਮਾਣਾ ਦੀਪ ਸਿੰਘ ਵਾਲਾ ਜੇਤੂ। ਇੱਕ ਵਾਰੀ ਤਾੜੀਆਂ ਮਾਰ ਦਿਓ ਮੇਰੇ ਵੀਰੋ।
ਕਿਆ ਬਾਤ।